Canada ਦੀ ਮਹਿੰਗਾਈ ਦਰ ਦੀ ਗੱਲ ਕਰ ਲਈਏ, ਕਹਿੰਦੇ ਨੇ ਕਿ ਪਿਛਲੇ ਮਹੀਨੇ ਇੱਕ ਪੁਆਇੰਟ ਨੌਂ ਤੇ ਸੀ, ਇੱਕ ਪੁਆਇੰਟ ਨੌਂ ਪਰਸੈਂਟ ਤੇ, ਤੇ ਹੁਣ ਕਹਿੰਦੇ ਨੇ ਥੋੜਾ ਜਿਹਾ ਹੋਰ ਘਟ ਗਈ ਹੈ, ਇੱਕ ਪੁਆਇੰਟ ਸੱਤ ਪਰਸੈਂਟ ਤੇ ਅ, ਪਹੁੰਚ ਗਈ ਹੈ। ਅ, ਅ, ਇਹਦੇ ਕਾਰਨ, ਮੁੱਖ ਕਾਰਨ ਜਿਹੜੇ ਨੇ, ਉਹ ਜਿਹੜੀ ਗੈਸੋਲੀਨ ਦੇ ਜਿਹੜੇ ਪ੍ਰਾਈਸ ਘੱਟ ਹੋਏ ਨੇ, ਉਹਨੂੰ ਕਿਹਾ ਜਾ ਰਿਹਾ ਜੀ।
ਗੈਸੋਲੀਨ ਦੇ ਪ੍ਰਾਈਸ ਦੇ ਜਿਹੜੀ ਘੱਟ ਹੋਣ ਦਾ ਇੱਕ ਵੱਡਾ ਕਾਰਨ ਹੈ ਜਿਹੜਾ ਕਾਰਬਨ ਟੈਕਸ ਵਾਪਸ ਲਿਆ ਗਿਆ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ।
ਜੀ।
ਹੁਣ ਜਦੋਂ ਕੰਪੇਅਰ ਕਰਾਂਗੇ ਨਾ ਆਪਾਂ, ਹੁਣ ਜਿਹੜਾ ਵੀ ਕੁਝ ਕੰਪੇਅਰ ਕਰੀ ਜਾਂਦੇ ਆਪਾਂ ਹੁਣ, ਉਹ ਮਾਰਚ ਦੇ ਉਹਨਾਂ ਮਹੀਨਿਆਂ ਨਾਲ ਕਰਨੇ ਜਦੋਂ ਕਾਰਬਨ ਟੈਕਸ ਲੱਗਿਆ ਹੋਇਆ ਸੀ।
ਹੂੰ
ਪਰ ਹੁਣ ਕਾਰਬਨ ਟੈਕਸ ਇੱਕ ਅਪ੍ਰੈਲ ਤੋਂ ਬਾਅਦ ਹਟਿਆ। ਹੁਣ ਅਸੀਂ ਮੁਕਾਬਲਾ ਅਗਲੇ ਸਾਲ ਇਕੱਤੀ ਮਾਰਚ ਤੋਂ ਬਾਅਦ ਜਿਹੜੇ ਮਹਿੰਗਾਈ ਦਰ ਆਊਗੀ, ਉਹਦੇ ਨਾਲ ਕਰਿਆ ਕਰਾਂਗੇ ਦੋ ਹਜ਼ਾਰ ਪੱਚੀ ਦਾ। ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲੈ ਕੇ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਦਾ ਜਿਹੜਾ ਸਾਲ ਹੋਊਗਾ, ਉਹਦਾ ਮੁਕਾਬਲਾ ਅਸੀਂ ਗਾਂਹ ਦੋ ਹਜ਼ਾਰ ਛੱਬੀ ਦੇ ਇੱਕ ਅਪ੍ਰੈਲ ਤੋਂ ਬਾਅਦ ਦਾ ਕਰਿਆ ਕਰਾਂਗੇ, ਜਿਹੜਾ ਕਾਰਬਨ ਟੈਕਸ ਤੋਂ ਬਿਨਾਂ, ਕਾਰਬਨ ਟੈਕਸ ਮੁਕਤ ਜਿਹੜੀਆਂ ਚੀਜ਼ਾਂ, ਉਹਦੇ ਚ ਟੈਕਸ ਖਤਮ ਹੋਇਆ ਸੀ, ਫਿਰ ਉਹ ਪਤਾ ਲੱਗੂ।
ਹੂੰ।
ਹੁਣ ਇਹ ਅਸਲੀ ਮੁਕਾਬਲਾ ਨਹੀਂ ਹੋ ਰਿਹਾ ਦੋ ਹਜ਼ਾਰ ਚੌਵੀ ਨਾਲ। ਇਸ ਕਰਕੇ ਜਿਹੜੀ ਮਹਿੰਗਾਈ ਦਰ ਆ, ਉਹ ਵੀ ਘੱਟ ਲੱਗਦੀ ਹੈ, ਹੋਰ ਵੀ ਕਾਫੀ ਕੁਛ ਇਹਦੇ ਨਾਲ ਪ੍ਰਭਾਵਿਤ ਹੁੰਦਾ।
ਹੂੰ ਹੂੰ
ਹੁਣ ਜਿਹੜਾ ਕਾਰਬਨ ਟੈਕਸ ਜਿਹਦੇ ਨਾਲ ਹਟਿਆ, ਉਹਦੇ ਕਰਕੇ ਜਿਹੜਾ ਉਹ ਸੋਲਾਂ ਪੁਆਇੰਟ ਇੱਕ ਪਰਸੈਂਟ ਪਿਛਲੇ ਸਾਲ ਨਾਲੋਂ ਐਤਕੀ ਗੈਸੋਲੀਨ ਦੀਆਂ ਕੀਮਤਾਂ ਥੱਲੇ ਆਈਆਂ।
ਹੂੰ
ਉਹ ਇਸ ਉਹਦਾ ਵੱਡਾ ਕਾਰਨ ਵਿੱਚ ਕੀ ਹੈ? ਕਾਰਬਨ ਟੈਕਸ ਹੈ ਨਹੀਂਗਾ ਹੁਣ, ਤਾਂ ਕਰਕੇ ਆਈਆਂ।
ਹੂੰ
ਤਾਂ ਜ਼ੀਰੋ ਪੁਆਇੰਟ ਸੱਤ ਪਰਸੈਂਟ ਮੰਥਲੀ ਬੇਸ ਦੇ ਉੱਤੇ ਫਰਕ ਪਿਆ ਹੈਗਾ ਪਿਛਲੇ ਮਹੀਨੇ ਨਾਲੋਂ।
ਜੀ।